ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ ਇੱਕ ਸੌ ਇੱਕ ਭਾਗ ਸੁਣਾਉਣ ਜਾ ਰਹੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਧਾਰਨਾ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾਂ ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾਂ ਨਾਨਕ ਨਾਮ ਮਿਲੇ। ਤਨ ਮਨ ਥੀਵੇ ਹਰਿਆ, ਤਨ ਮਨ ਥੀਵੇ ਹਰਿਆ, ਨਾਨਕ ਨਾਮ ਮਿਲੇ। ਨਾਮ ਮਿਲੇ ਤਾਂ ਜੀਵਾਂ ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾਂ ਨਾਨਕ ਨਾਮ ਮਿਲੇ। ਬਠਿੰਡੇ ਦੀ ਡਿੱਗੀ। ਲਹਿਰੇ ਤੋਂ ਵਾਪਸ ਮੁੜਦਿਆਂ ਬਠਿੰਡੇ ਸ਼ਹਿਰ ਤੋਂ ਲੰਘਣਾ ਸੀ। ਬਠਿੰਡੇ ਸ਼ਹਿਰ ਤੋਂ ਦੋ ਕੁ ਮੀਲ ਪੱਛਮ ਵੱਲ ਨਹਿਰ ਤੋਂ ਦੋ ਸੌ ਫੁੱਟ ਉੱਤਰ ਵੱਲ ਇੱਕ ਗੋਲ ਜਿਹੀ ਸ਼ਕਲ ਦਾ ਤਲਾਅ ਜਿਹਾ ਬਣਿਆ ਸੀ। ਤਦ ਤੋਂ ਜਦ ਕਿ ਕਿਸੇ ਵੇਲੇ ਅੰਗਰੇਜ਼ਾਂ ਨੂੰ ਬਠਿੰਡੇ ਦੇ ਨੇੜੇ ਛਾਉਣੀਆਂ ਬਣਾਉਣ ਦਾ ਵਿਚਾਰ ਹੋਇਆ, ਪਰ ਪਟਿਆਲੇ ਰਾਜ ਦੇ ਇਤਰਾਜ਼ ਕਰਨ ਤੇ ਫਿਰੋਜ਼ਪੁਰ ਛਾਉਣੀ ਬਣਾਈ ਗਈ। ਇਲਾਕੇ ਵਿੱਚ ਇਸ ਤਲਾਅ ਨੂੰ ਡਿੱਗੀ ਕਹਿੰਦੇ ਸਨ। ਪਾਣੀ ਇਸ ਵਿੱਚ ਨਹੀਂ ਸੀ। ਇਹ ਪੰਦਰਾਂ ਕੁ ਫੁੱਟ ਡੂੰਘੀ ਸੀ। ਕਦੇ ਨਾ ਵਰਤੇ ਜਾਣ ਕਰਕੇ ਇਸ ਵਿੱਚ ਬਹੁਤ ਮਿੱਟੀ ਜੰਮੀ ਹੋਈ ਸੀ, ਪਲੇਸ਼ੀ ਉੱਗੀ ਹੋਈ ਸੀ। ਵੀਰਾਨ ਪਈ ਸੀ ਹੋਣ ਕਰਕੇ ਇਸ ਵਿੱਚ ਕਈ ਤਰ੍ਹਾਂ ਦੇ ਜਾਨਵਰ, ਸੱਪ ਆਦਿ ਵੀ ਰਹਿੰਦੇ ਸਨ। ਇਹਨਾਂ ਕਾਰਨਾਂ ਕਰਕੇ ਇਹ ਇੱਕ ਨਿਵੇਕਲੀ ਤੇ ਭਿਆਨਕ ਜਗ੍ਹਾ ਸੀ। ਇਸ ਦੇ ਇੱਕ ਪਾਸੇ ਨੇੜੇ ਤੇ ਦੂਜੇ ਪਾਸੇ ਦੂਰ ਦੋ ਰੇਲ ਲਾਈਨਾਂ ਲੱਗਦੀਆਂ ਸਨ। ਤਾਂ ਵੀ ਇਹ ਲਿਵਾਸ ਥਾਂ ਬਾਬਾ ਜੀ ਨੂੰ ਪਸੰਦ ਆ ਗਈ। ਇਸ ਵਿੱਚ ਬੈਠ ਕੇ ਬਾਕੀ ਦੁਨੀਆ ਤਾਂ ਦਿਸਦੀ ਹੀ ਨਹੀਂ ਸੀ ਤੇ ਬਾਬਾ ਜੀ ਦੁਨੀਆ ਨੂੰ ਦੇਖਣਾ ਹੀ ਨਹੀਂ ਸਨ ਚਾਹੁੰਦੇ। ਬਠਿੰਡੇ ਸ਼ਹਿਰ ਵਿੱਚ ਇੱਕ ਗੁਰਮੁਖ ਨਾਮੀ ਸੇਠ ਰਹਿੰਦਾ ਸੀ, ਜੋ ਕਿ ਲਹਿਰੇ ਤੇ ਭੁੱਚੋ ਵਾਲੇ ਬਾਬਾ ਜੀ ਦਾ ਸੇਵਕ ਹੋਣ ਕਰਕੇ ਬਾਬਾ ਜੀ ਦਾ ਜਾਣੂ ਸੀ। ਪਰ ਜਦੋਂ ਬਾਬਾ ਜੀ ਨੇ ਡਿੱਗੀ ਤੇ ਚਰਨ ਪਾਏ ਤਾਂ ਇਹ ਸੇਠ ਤਾਂ ਚੜ੍ਹਾਈ ਕਰ ਚੁੱਕਾ ਹੋਇਆ ਸੀ। ਪਰ ਉਸ ਦੇ ਪੁੱਤਰ ਲਛਮਣ ਦਾਸ ਨੇ ਬੇਨਤੀ ਕੀਤੀ ਹੋਈ ਸੀ ਕਿ ਬਾਬਾ ਜੀ ਬਠਿੰਡੇ ਵੀ ਕਦੇ ਦਰਸ਼ਨ ਦੇਣ।
ਡਿੱਗੀ ਦੇ ਨੇੜੇ ਇੱਕ ਹੋਰ ਸੇਵਕ ਬਾਬੂ ਠਾਕਰ ਦਾਸ ਦਾ ਬਾਗ ਸੀ। ਲਛਮਣ ਦਾਸ ਦਾ ਆਪਣਾ ਵੀ ਇੱਕ ਬਾਗ ਸੀ, ਪਰ ਉਸ ਨੇ ਬੇਨਤੀ ਕੀਤੀ ਸੀ ਕਿ ਜਿਹੜੀ ਜਗ੍ਹਾ ਬਾਬਾ ਜੀ ਨੂੰ ਪਸੰਦ ਹੋਵੇ ਉੱਥੇ ਰਹਿਣ, ਪਰ ਬਠਿੰਡੇ ਜ਼ਰੂਰ ਆਉਣ। ਪਰ ਲੋਕ ਬਹੁਤ ਹੈਰਾਨ ਸਨ ਕਿ ਬਾਗ ਤੇ ਕੋਠੀਆਂ ਛੱਡ ਕੇ ਬਾਬਾ ਜੀ ਇਸ ਭਿਆਨਕ ਜਗ੍ਹਾ 'ਤੇ ਕਿਉਂ ਠਹਿਰੇ। ਪਰ ਮਾਲਕਾਂ ਨੂੰ ਇਹੋ ਹੀ ਭਾਉਂਦਾ ਸੀ। ਸੋ ਰਾਤ ਨੂੰ ਖੋਤੇ ਲਾ ਕੇ ਇੱਟਾਂ ਢਵਾ ਲਈਆਂ, ਪੱਕੀਆਂ ਪੌੜੀਆਂ ਬਣਾ ਦਿੱਤੀਆਂ। ਅਗਲੇ ਦੋ ਦਿਨਾਂ ਦੇ ਅੰਦਰ ਹੀ ਡਿੱਗੀ ਵਿੱਚ ਦੋ ਕਮਰੇ, ਇੱਕ ਗੁਰੂ ਗ੍ਰੰਥ ਸਾਹਿਬ ਵਾਸਤੇ ਤੇ ਇੱਕ ਬਾਬਾ ਜੀ ਵਾਸਤੇ ਬਣ ਗਏ ਤੇ ਦੋਵੇਂ ਵੇਲਿਆਂ ਦਾ ਦੀਵਾਨ ਸਜਣ ਲੱਗ ਪਿਆ। ਜਿਸ ਨੂੰ ਕਹਿੰਦੇ ਹਨ ਜੰਗਲ ਵਿੱਚ ਮੰਗਲ ਹੋਣਾ। ਸਰਦਾਰ ਆਨੰਦ ਸਰੂਪ ਸਿੰਘ ਤਹਿਸੀਲਦਾਰ, ਸੇਠ ਲਛਮਣ ਦਾਸ, ਸਰਦਾਰ ਭਗਵਾਨ ਸਿੰਘ ਤੇ ਸਰਦਾਰ ਦਇਆ ਸਿੰਘ ਬੀੜ ਬਾਹਮਣ ਵਾਲੇ ਪ੍ਰਸ਼ਾਦੇ ਆਦਿ ਦੀ ਬੜੀ ਸੇਵਾ ਕਰਨ ਲੱਗ ਪਏ। ਇਸ ਵਾਰੀ ਕੱਤਕ ਪੂਰਨਮਾਸੀ ਉਤਸਵ ਇੱਥੇ ਹੀ ਮਨਾਇਆ ਗਿਆ। ਨੇੜੇ-ਨੇੜੇ ਦੀਆਂ ਸੰਗਤਾਂ ਰਾਤੋਂ ਰਾਤ ਘਰਾਂ ਨੂੰ ਚਲੀ ਗਈ। ਝੋਰੜਾਂ ਆਦਿ ਤੋਂ ਬਾਹਰੋਂ ਆਈ ਸੰਗਤ ਮੁੜੀ ਨਹੀਂ ਤੇ ਸਵੇਰੇ ਦੇ ਦੀਵਾਨ ਪਿੱਛੋਂ ਬਾਬਾ ਜੀ ਨੇ ਸੰਗਤ ਵਿੱਚ ਬਚਨ ਕਰਦਿਆਂ ਇਹ ਅਨੋਖਾ ਪਰਚਾ ਪਾਇਆ, ਨਹਿਰ ਵਿੱਚ ਗੜਬਾ ਡਿੱਗ ਪਿਆ ਹੈ, ਕੱਢ ਲਿਆਵੋ, ਹੈ ਕੋਈ ਲਿਆਉਣ ਵਾਲਾ? ਉਸ ਵੇਲੇ ਨਹਿਰ ਨੱਕਾ ਨੱਕ ਭਰੀ ਵਗ ਰਹੀ ਸੀ, ਲਗਭਗ ਬਾਰਾਂ ਫੁੱਟ ਡੂੰਘੀ ਹੋਵੇਗੀ। ਸੰਗੀ ਕੀ ਤੇ ਵਿਹੰਗਮ ਕੀ, ਸਭ ਦੀ ਸਮਝ ਤੇ ਕੋਈ ਐਸਾ ਪਰਦਾ ਪਿਆ ਕਿ ਕਿਸੇ ਨੂੰ ਇਹ ਪੁੱਛਣ ਦੀ ਹਿੰਮਤ ਨਾ ਪਈ ਕਿ ਦੱਸੋ ਪਾਤਸ਼ਾਹ, ਕਿੱਥੇ ਡਿੱਗਾ ਹੈ, ਮੈਂ ਛਾਲ ਮਾਰ ਕੇ ਕੱਢ ਲਿਆਉਂਦਾ ਹਾਂ। ਗੱਲ ਆਈ ਗਈ ਹੋ ਗਈ। ਜਦ ਸੰਗਤ ਪ੍ਰਸ਼ਾਦਾ ਛਕਣ ਲੱਗੀ ਤਾਂ ਬਾਬਾ ਜੀ ਨੇ ਬਚਨ ਕਰਨੇ ਸ਼ੁਰੂ ਕੀਤੇ। ਬਚਨ ਕਰਦਿਆਂ ਸੰਗਤ ਨੂੰ ਤਾੜਨਾ ਕਰਨ ਲੱਗ ਪਏ। ਭਾਈ ਮੇਵਾ ਸਿੰਘ ਰਾਗੀ ਕਹਿਣ ਲੱਗਾ ਕਿ ਝੋਰੜਾਂ ਦੀ ਸੰਗਤ ਅਣਜਾਣ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਤੂੰ ਤੇ ਅਣਜਾਣ ਨਹੀਂ, ਤੈਨੂੰ ਕਿੰਨਾ ਚਿਰ ਹੋ ਗਿਆ ਸੰਗਤ ਕਰਦਿਆਂ, ਤੈਂ ਕਿਹੜਾ ਛਾਲ ਮਾਰੀ? ਤਾਂ ਕੋਲੋਂ ਸ਼ੇਰਪੁਰੇ ਦਾ ਭਗਤ ਕਹਿਣ ਲੱਗਾ ਕਿ ਮੇਰਾ ਦਿਲ ਤਾਂ ਕਰਦਾ ਸੀ ਛਾਲ ਮਾਰਾਂ। ਤੇ ਬਾਬਾ ਜੀ ਕਹਿਣ ਲੱਗੇ, ਆਹੋ, ਹੁਣ ਤਾਂ ਹਰੇਕ ਹੀ ਕਹੂਗਾ, ਉਹ ਵੇਲਾ ਲੱਖੀ ਕੋਹੀ ਗਿਆ। ਪਰਚਾ ਘੜੀ ਮੁੜੀ ਨਹੀਂ ਪੈਂਦਾ, ਕਸਵੱਟੀ ਤੇ ਉਤਰਨਾ ਸੌਖਾ ਨਹੀਂ। ਪੰਜਾਹ ਵਰ੍ਹਿਆਂ ਦੇ ਅਸੀਂ ਹੋ ਗਏ ਹਾਂ, ਦੇਖਣਾ ਸੀ ਕਿ ਸਾਡੇ ਕੋਲੋਂ ਕੁਝ ਲੈਣ ਵਾਲਾ ਵੀ ਆਇਆ ਹੈ ਕਿ ਨਹੀਂ। ਚੰਗਾ, ਹੁਣ ਛਕੋ ਪ੍ਰਸ਼ਾਦਾ। ਉਪਰੰਤ ਆਗਿਆ ਲੈ ਕੇ ਬਾਹਰੋਂ ਆਈ ਸੰਗਤ ਘਰਾਂ ਨੂੰ ਚਲੀ ਗਈ ਤੇ ਇੱਥੇ ਹੀ ਇਸੇ ਤਰ੍ਹਾਂ ਸਤਸੰਗ ਚੱਲਦਾ ਰਿਹਾ। ਹੁਣ ਦਸੰਬਰ ਮਹੀਨੇ ਦੀ ਪੂਰਨਮਾਸੀ ਆ ਗਈ। ਇਸ ਲਈ ਝੋਰੜਾਂ ਦੇ ਅੱਠ ਜਣੇ ਹੀ ਪੈਦਲ ਪੁੱਜੇ। ਇਹਨਾਂ ਨਾਲ ਦੋ ਜਵਾਨ ਸਨ, ਜਿਨ੍ਹਾਂ ਵਿੱਚ ਇੱਕ ਇੰਦਰ ਸਿੰਘ, ਜਿਹੜਾ ਦਿਨੋਂ ਦਿਨ ਬਾਬਾ ਜੀ ਵੱਲ ਖਿੱਚਿਆ ਜਾ ਰਿਹਾ ਸੀ। ਬਾਬਾ ਜੀ ਨੇ ਹਰ ਰਾਤ ਸੁਪਨੇ ਵਿੱਚ ਦਰਸ਼ਨ ਦੇਣੇ। ਇੰਦਰ ਸਿੰਘ ਨੇ ਸੋਚਣਾ ਕਿ ਰਾਹ ਖੇੜਾ ਖੇਤਾਂ ਵਿੱਚ ਹੈ ਨਹੀਂ, ਬਾਬਾ ਜੀ ਕਿਵੇਂ ਆ ਜਾਂਦੇ ਹਨ। ਸੁਭਾਅ ਇਤਨਾ ਭੋਲਾ ਭਾਲਾ ਸੀ ਕਿ ਕਈ ਵਾਰੀ ਬੜਾਉਣ ਵੀ ਲੱਗ ਜਾਣਾ। ਝੋਰੜਾਂ ਰਹਿੰਦਿਆਂ ਇੱਕ ਵਾਰੀ ਇੰਦਰ ਸਿੰਘ ਦੀ ਮਾਤਾ ਜੀ ਕੋਲੋਂ ਬਾਬਾ ਜੀ ਨੇ ਪੁੱਛਿਆ ਸੀ ਕਿ ਉਸ ਦੇ ਕਿੰਨੇ ਪੁੱਤਰ ਹਨ, ਤਾਂ ਉਸਨੇ ਦੱਸਿਆ ਸੀ ਕਿ ਪੰਜ। ਬਾਬਾ ਜੀ ਨੇ ਆਖਿਆ ਕਿ ਸਾਨੂੰ ਦੇ ਦੋ ਇੱਕ, ਚਾਰ ਤੂੰ ਰੱਖ ਲੈ। ਇਸ ਦੀ ਉੱਧਰੋਂ ਖਿੱਚ, ਇੱਧਰੋਂ ਢਿੱਲ, ਕੁਝ ਚੌਕਸ ਤੇ ਕੁਝ ਲਾਰਿਆਂ ਲਾਰਿਆਂ ਵਿੱਚ ਹੁਣ ਤੱਕ ਦੋ ਤਿੰਨ ਵਰ੍ਹੇ ਲੰਘ ਗਏ ਸਨ। ਵਿੱਚ ਵਿੱਚ ਇੰਦਰ ਸਿੰਘ ਨੇ ਝੋਰੜਾਂ ਦੀ ਸੰਗਤ ਨਾਲ ਨਾਨਕਸਰ ਵੀ ਜਾਂਦੇ ਰਹਿਣਾ। ਕਦੀ ਕਦੀ ਝਾੜੂ ਵੀ, ਕਦੀ ਕਦੀ ਜ਼ਮੀਨ ਪੱਧਰੀ ਕਰਨ ਦੀ, ਕਦੇ ਕਦੇ ਬਾੜ ਲਈ ਛੰਗਾ ਲਿਆਉਣ ਦੀ, ਕਦੇ ਰੁੱਖਾਂ ਨੂੰ ਪਾਣੀ ਦੇਣ ਦੀ, ਕਦੇ ਬਿਸਤਰ ਧੋਣ ਦੀ, ਕਦੇ ਜਲ ਢੋ ਕੱਢਣ ਦੀ ਸੇਵਾ ਕਰਨੀ। ਗੱਲ ਕੀ, ਕਦੇ ਵਿਹਲੇ ਨਾ ਬਹਿਣਾ। ਹੁਣ ਤੋਂ ਕੁਝ ਹਫ਼ਤਾ ਕੁ ਪਹਿਲਾਂ ਖੱਬੀ ਬਾਂਹ 'ਤੇ ਇੱਕ ਫੋੜਾ ਨਿਕਲ ਆਇਆ। ਉਹ ਬਹੁਤ ਤੰਗ ਕਰੇ, ਨਾ ਭਰੇ, ਨਾ ਚੀਰਾ ਦਿੱਤਾ ਜਾਵੇ, ਨਾ ਹਟੇ, ਨਾ ਕੋਈ ਕੰਮ ਹੋ ਸਕੇ। ਆਖਰ ਬਾਬਾ ਜੀ ਪਾਸ ਅਰਦਾਸ ਕੀਤੀ ਕਿ ਦੁੱਖ ਦੀ ਨਿਵਰਤੀ ਕਰੋ। ਅਰਦਾਸ ਕਰਨ ਨਾਲ ਜਦ ਰਤਾ ਕੁ ਸੁੱਖ ਪ੍ਰਤੀਤ ਹੋਇਆ ਤਾਂ ਅੱਖ ਲੱਗ ਗਈ, ਤਾਂ ਇਉਂ ਭਾਸਿਆ ਕਿ ਬਾਬਾ ਜੀ ਕਹਿ ਰਹੇ ਹਨ ਕਿ ਜੇ ਸੁੱਖ ਲੈਣਾ ਹੈ ਤਾਂ ਆਪਣੀ ਮਾਤਾ ਤੋਂ ਪੁੱਛ ਕੇ ਸਾਡੇ ਪਾਸ ਆ ਜਾ। ਅੱਖ ਖੁੱਲ੍ਹਣ ਤੇ ਸਾਰੀ ਵਾਰਤਾ ਮਾਤਾ ਜੀ ਨੂੰ ਸੁਣਾਈ। ਮਾਤਾ ਜੀ ਨੇ ਮਨ ਹੀ ਮਨ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰੇ ਲਾਲ ਨੂੰ ਸੁੱਖ ਦਿਓ, ਇਹ ਅੱਜ ਤੋਂ ਤੁਹਾਡਾ ਹੈ। ਅਰਦਾਸ ਕਰਨ ਤੇ ਹੀ ਉਹ ਫੋੜਾ ਫਿਸ ਗਿਆ ਤੇ ਸਰੀਰ ਨੂੰ ਸੁੱਖ ਹੋ ਗਿਆ। ਇਸ ਤਰ੍ਹਾਂ ਕੀਤੇ ਸੰਕਲਪ ਅਨੁਸਾਰ ਇੰਦਰ ਸਿੰਘ ਝੋਰੜਾਂ ਦੀ ਸੰਗਤ ਨਾਲ ਰਲ ਕੇ ਐਤਕੀਂ ਦਰਸ਼ਨਾਂ ਨੂੰ ਆਇਆ ਸੀ। ਪੂਰਨਮਾਸੀ ਤੋਂ ਅਗਲੇ ਦਿਨ ਸੰਗਤ ਦੇ ਤੁਰਨ ਲੱਗਿਆਂ ਗਿਆਨੀ ਬਚਨ ਸਿੰਘ ਨੂੰ ਬਾਬਾ ਜੀ ਨੇ ਫਰਮਾਇਆ, ਇਹਨਾਂ ਦੋਨਾਂ ਇੰਦਰ ਸਿੰਘ ਤੇ ਜਗੀਰ ਸਿੰਘ ਨੂੰ ਵਾਪਸ ਨਹੀਂ ਲੈ ਕੇ ਜਾਣਾ। ਇਸ ਤਰ੍ਹਾਂ ਇਹ ਜਵਾਨ ਠਾਠ ਤੇ ਹੀ ਰਹਿ ਪਿਆ। ਇੱਥੇ ਰਹਿੰਦਿਆਂ ਕੀਰਤਨ ਵਿੱਚ ਹਿੱਸਾ ਲੈਣਾ, ਜਲ ਦੀ ਸੇਵਾ ਦਾ ਕੰਮ ਸੀ ਹੀ, ਨਾਲ ਸਾਰਾ ਸਾਰਾ ਦਿਨ ਸੁਖਮਨੀ ਸਾਹਿਬ ਦੇ ਪਾਠ ਕਰਨ ਤੇ ਸੁਣਾਉਣ ਦੀ ਸੇਵਾ ਵੀ ਮਿਲ ਗਈ। ਇਤਨੀ ਨਿਭਾਈ ਕਿ ਪੰਜ ਪੰਜ ਸੱਤ ਸੱਤ ਅਸ਼ਟਪਦੀਆਂ ਜਾਗੋ ਮਿੱਟੀ ਵਿੱਚ ਹੀ ਕਹਿ ਜਾਣੀਆਂ, ਫਿਰ ਸੁਖਮਣੀਏ ਕਿਰਪਾਲ ਸਿੰਘ ਨੂੰ ਹਲੂਣਾ ਦੇਣਾ। ਹੁਣ ਜਦ ਮਾਘ ਦੀ ਪੂਰਨਮਾਸੀ ਆਈ ਤਾਂ ਝੋਰੜਾਂ ਦੀ ਸੰਗਤ ਵਿੱਚ ਮਾਤਾ ਪ੍ਰਤਾਪ ਕੌਰ ਵੀ ਦਰਸ਼ਨਾਂ ਨੂੰ ਆਈ, ਤਾਂ ਬਾਬਾ ਜੀ ਨੇ ਆਪਣੇ ਸੁਭਾਅ ਅਨੁਸਾਰ ਆਖਿਆ, ਮਾਈ ਲੈ ਜਾ ਆਪਣੇ ਮੁੰਡੇ ਨੂੰ, ਤੇਰੇ ਘਰ ਦੇ ਕੰਮ ਦਾ ਹਰਜ ਹੁੰਦਾ ਹੋਣਾ। ਮਾਈ ਜੀ, ਮੇਰੇ ਪੰਜ ਪੁੱਤ ਸਨ, ਇਸ ਨੂੰ ਆਪਣੇ ਚਰਨਾਂ ਵਿੱਚ ਹੀ ਰੱਖੋ, ਇਸ ਨੂੰ ਸੁਮੱਤ ਬਖਸ਼ੋ।
ਇਸ ਤਰ੍ਹਾਂ ਗੱਲ ਪੱਕੀ ਹੋ ਜਾਣ 'ਤੇ ਕੁਝ ਦਿਨਾਂ ਪਿੱਛੋਂ ਹਜ਼ੂਰੀ ਸੇਵਾ ਵੀ ਮਿਲ ਗਈ ਤੇ ਇਹ ਗੱਭਰੂ ਬਾਬਾ ਜੀ ਜੋਗਾ ਹੀ ਹੋ ਗਿਆ ਤੇ ਫਿਰ ਵਾਪਸ ਘਰ ਕਦੇ ਨਾ ਗਿਆ। ਬਾਬਾ ਜੀ ਦੇ ਡਿੱਗੀ 'ਤੇ ਰਹਿੰਦਿਆਂ ਜਦ ਵਾਰਸ਼ਿਕ ਮੁਰੰਮਤ ਆਦਿ ਲਈ ਨਹਿਰ ਦੀ ਬੰਦੀ ਹੋ ਗਈ, ਬਾਕੀ ਪਾਣੀ ਸੁੱਕ ਗਿਆ ਤੇ ਨਹਾਉਣ ਧੋਣ ਦਾ ਛਿੜਕਾਅ ਕਰਨ ਦੀ ਔਖਿਆਈ ਹੋ ਗਈ। ਰੇਤਲਾ ਇਲਾਕਾ ਸੀ, ਜਦ ਜ਼ਰਾ ਕੁ ਹਵਾ ਚੱਲਣੀ ਤਾਂ ਮਿੱਟੀ ਉੱਡਣੀ, ਇਸ ਲਈ ਵੀ ਛਿੜਕਾਅ ਹੋਣਾ ਜ਼ਰੂਰੀ ਸੀ, ਪਰ ਛਿੜਕਾਅ ਕਿੱਥੋਂ ਕਰੀਏ? ਜਦ ਸੇਵਕਾਂ ਨੇ ਸ਼ਾਮ ਨੂੰ ਬੇਨਤੀ ਕੀਤੀ ਤਾਂ ਅਗਲੇ ਸਵੇਰੇ ਹੀ ਇੱਕ ਥਾਂ 'ਤੇ ਬਾਬਾ ਜੀ ਨੇ ਖੁੱਡੀ ਕੱਢ ਕੇ ਫਰਮਾਇਆ ਕਿ ਪਾਣੀ ਇੱਥੋਂ ਕੱਢ ਲਵੋ। ਨਹਿਰ ਦੇ ਬੈੱਡ ਵਿੱਚ ਉਹ ਐਸੀ ਥਾਂ ਨਿਕਲੀ ਜਿੱਥੋਂ ਕਿ ਬਾਲਟੀ ਭਰ ਲਈਏ ਤੇ ਫੇਰ ਉਤਨਾ ਹੀ ਪਾਣੀ ਉਸ ਵਿੱਚ ਆ ਜਾਵੇ। ਮਹੀਨਾ ਭਰ ਨਹਿਰ ਬਣਦੀ ਰਹੀ। ਫਸਲਾਂ ਨੂੰ ਪਾਣੀ ਦੀ ਔੜ ਸੀ। ਇੰਦਰ ਦੇਵਤਾ ਵੀ ਇੱਕ ਅਨੋਖੀ ਉਲਝਣ ਵਿੱਚ ਪੈ ਗਿਆ। ਜੇ ਵਰਖਾ ਕਰੇ ਤਾਂ ਉਸ ਦੇ ਮਾਲਕ ਦੇ ਪਿਆਰੇ ਨੂੰ ਔਖ ਹੁੰਦੀ ਹੈ। ਡਿੱਗੀ ਦੇ ਆਲੇ ਦੁਆਲੇ ਦਾ ਸਾਰਾ ਪਾਣੀ ਰੁੜ੍ਹ ਕੇ ਡਿੱਗੀ ਵਿੱਚ ਪੈਂਦਾ ਸੀ, ਠਾਠ ਢਹਿ ਜਾਂਦਾ ਤੇ ਬਾਬਾ ਜੀ ਆਸਣ ਚੁੱਕਣਾ ਪੈਂਦਾ। ਜੇ ਵਰਖਾ ਨਾ ਹੋਵੇ ਤਾਂ ਜਨਤਾ ਦੀ ਆਸ ਦੀ ਡੋਰੀ ਟੁੱਟ ਜਾਂਦੀ। ਤਾਂ ਉਸ ਨੇ ਦੋਵੇਂ ਪਾਸੇ ਰੱਖਣ ਦਾ ਯਤਨ ਕੀਤਾ। ਜਨਤਾ ਦੀ ਆਸ ਰੱਖਣ ਲਈ ਕਈ ਵਾਰੀ ਬੱਦਲਾਂ ਦੀ ਘਟਾਵਾਂ ਬਣੀਆਂ, ਪਰ ਬਾਰਸ਼ ਦੀ ਬੂੰਦ ਨਾ ਪੈਣ ਦਿੱਤੀ। ਇਹ ਦਿਸ਼ਾ ਦੇਖ ਕੇ ਬਾਬਾ ਜੀ ਇੱਕ ਦਿਨ ਇੰਦਰ ਸਿੰਘ ਰੇਲਵੇ ਡਰਾਈਵਰ ਨੂੰ ਕਹਿਣ ਲੱਗੇ, ਅਸੀਂ ਹੁਣੇ ਜਾਵਾਂਗੇ, ਕਿਉਂਕਿ ਇੱਥੋਂ ਦੇ ਜ਼ਿਮੀਂਦਾਰ ਕਹਿੰਦੇ ਹਨ ਕਿ ਜਿਸ ਦਿਨ ਦੇ ਸੰਤ ਆਏ ਹਨ, ਮੀਂਹ ਦੀ ਕਣੀ ਨਹੀਂ ਪਈ। ਉਦਾਸ ਹੋ ਕੇ ਇੰਦਰ ਸਿੰਘ ਨੇ ਬੇਨਤੀ ਕੀਤੀ, ਜੀ ਤੁਸੀਂ ਤਾਂ ਜਾਵੋਗੇ, ਪਰ ਸਾਡਾ ਦਰਸ਼ਨਾਂ ਬਿਨਾਂ ਕੀ ਬਣੇਗਾ? ਤਾਂ ਫਰਮਾਉਣ ਲੱਗੇ, ਕੋਈ ਗੱਲ ਨਹੀਂ, ਤੁਹਾਨੂੰ ਦਰਸ਼ਨ ਹੁੰਦੇ ਰਹਿਣਗੇ। ਸੋ ਮਾਘੀ ਦੇ ਛੇ ਮਾਘੀ ਦੀ ਛੇ ਨੂੰ ਪੂਰਨਮਾਸੀ ਕਰਕੇ ਦੂਜੇ ਦਿਨ ਨੂੰ ਬਾਗਾ ਵੱਲ ਪਿਆਨਾ ਕੀਤਾ। ਠਾਠ ਚੁੱਕਣ ਦੀ ਦੇਰ ਸੀ ਕਿ ਅਗਲੇ ਦਿਨ ਹੀ ਚੰਗੀ ਵਰਖਾ ਹੋ ਗਈ। ਇਸ ਵਾਰੀ ਬਾਗਾ ਦੇ ਬਾਹਰ ਸੰਤਾਂ ਵਾਲੇ ਖੂਹ 'ਤੇ ਇੱਕ ਵੱਡਾ ਸਾਰਾ ਤੰਬੂ ਲਾ ਕੇ ਠਾਠ ਬਣਾਇਆ। ਇੱਥੇ ਹੀ ਆਣ ਕੇ ਭਾਈ ਇੰਦਰ ਸਿੰਘ ਨੂੰ ਹਜ਼ੂਰੀ ਸੇਵਾ ਬਖਸ਼ਣ ਤੋਂ ਪਹਿਲਾਂ ਫਰਮਾਇਆ, ਇੰਦਰ ਸਿੰਘ, ਰਾਜਸੀ ਨਾਮ ਹੈ, ਤੈਨੂੰ ਈਸਰ ਬਣਾਉਂਦੇ ਹਾਂ। ਫੇਰ ਦੇਖਣ ਲਈ ਕਿ ਨਾਮ ਪੱਕ ਗਿਆ ਕਿ ਨਹੀਂ, ਤਾਂ ਇਸ ਲਈ ਇੰਦਰ ਕਰਕੇ ਆਵਾਜ਼ ਮਾਰਦੇ। ਜਦ ਇੰਦਰ ਸਿੰਘ ਨੇ ਇਸ ਨਾਮ 'ਤੇ ਹੀ ਬੋਲ ਪੈਣਾ ਤਾਂ ਤਾੜਨਾ ਕਰਨੀ ਕਿ ਕਿਉਂ ਬੋਲਿਆ ਹੈ। ਇਸ ਵਾਰੀ ਜੰਗ ਮੰਗਿਆਣੇ ਦੇ ਸਿੰਘਾਂ ਨੂੰ ਢਾਈ ਕੁ ਮਹੀਨਿਆਂ ਦਾ ਸਮਾਂ ਦੇ ਕੇ ਵਿਸਾਖੀ ਤੋਂ ਪਹਿਲਾਂ ਹੀ ਮਾਲਵੇ ਨੂੰ ਵਾਪਸ ਮੁੜ ਆਏ, ਕਿਉਂਕਿ ਨੇਮ ਅਨੁਸਾਰ ਵਿਸਾਖੀ ਦੇ ਪੁਰਬ 'ਤੇ ਦਮਦਮੇ ਸਾਹਿਬ ਦੇ ਦਰਸ਼ਨ ਵੀ ਕਰਨੇ ਸਨ। ਇਸ ਅਵਸਰ ਲਈ ਇੱਕ ਬੱਧਾ ਹੋਇਆ ਪ੍ਰੋਗਰਾਮ ਸੀ। ਉਸ ਅਨੁਸਾਰ ਦਮਦਮੇ ਦੇ ਦਰਸ਼ਨ ਕਰਕੇ ਵਾਪਸ ਨਾਨਕਸਰ ਠਾਠ 'ਤੇ ਬਿਰਾਜੇ।
ਫਿਰ ਝੋਰੜਾਂ। ਭਾਵੇਂ ਬਾਬਾ ਜੀ ਦੇ ਇਸ ਨਗਰ ਦੀ ਜੂਹ ਵਿੱਚ ਚਰਨ ਪਾਉਣ ਅਤੇ ਸਤਸੰਗ ਚਲਾਉਣ ਨਾਲ ਲੋਕਾਂ ਦੀਆਂ ਬਿਰਤੀਆਂ ਵਿੱਚ ਚੋਖਾ ਫਰਕ ਪੈ ਰਿਹਾ ਸੀ, ਪਰ ਆਪਣੀਆਂ ਕਾਲੀਆਂ ਕਰਤੂਤਾਂ ਕਰਨ ਤੋਂ ਕਲਯੁੱਗ ਕਦੇ ਬਾਜ਼ ਆਉਣ ਨੂੰ ਤਿਆਰ ਨਹੀਂ ਹੁੰਦਾ। ਸੰਸਾਰ ਦੇ ਨਾਟਕ ਵਿੱਚ ਵੀ ਇਹ ਇੱਕ ਜ਼ਰੂਰੀ ਪਾਤਰ ਹੈ। ਪੁਲਿਸ ਦੇ ਰਿਕਾਰਡ ਅਨੁਸਾਰ ਲਗਭਗ ਇਹ ਦਸ ਪਿੰਡ ਦਸ ਨੰਬਰੀਏ ਸਨ। ਜਗਰਾਉਂ ਥਾਣੇ ਦੇ ਮਾਣੂਕੇ, ਚੱਕਰ, ਰਸੂਲਪੁਰ, ਡੇਰਕਾ, ਮਾਣੂਕੇ, ਲੱਖਾ, ਲੰਮਾ, ਮੱਲ੍ਹਾ ਤੇ ਰਾਏਕੋਟ ਥਾਣੇ ਦੇ ਫੇਰੂ ਰਾਈ, ਝੋਰੜਾਂ ਤੇ ਨੱਥੋਵਾਲ। ਜ਼ਿਲ੍ਹਾ ਫਿਰੋਜ਼ਪੁਰ ਤੋਂ ਫੁਲਕਾ ਰਿਆਸਤ ਦੀ ਹੱਦ ਦੇ ਉੱਤੇ ਹੋਣ ਕਰਕੇ ਇਹਨਾਂ ਪਿੰਡਾਂ ਨੇ ਵੱਡੇ-ਵੱਡੇ ਡਾਕੂ ਟੋਲਿਆਂ ਦੀ ਸਹਾਇਤਾ ਕਰਨ ਅਤੇ ਖ਼ਤਰਨਾਕ ਡਾਕੂਆਂ ਨੂੰ ਪਨਾਹ ਆਸਰਾ ਦੇਣ ਵਿੱਚ ਨਾਮਨਾ ਖੱਟਿਆ ਹੋਇਆ ਸੀ। ਮੁੱਦਤਾਂ ਤੋਂ ਮਨੁੱਖਾਂ ਤੋਂ ਮਨੁੱਖਾਂ ਦੀ ਰੁਚੀ ਇਹਨਾਂ ਕੁਕਰਮਾਂ ਤੇ ਕਾਨੂੰਨ ਵਿਰੁੱਧ ਕਾਰਵਾਈਆਂ ਵਿੱਚ ਲੱਗਾ ਹੋਣ ਕਰਕੇ ਸਾਰੇ ਅਸੂਰੀ ਮਨੁੱਖਾਂ ਦਾ ਐਡੀ ਛੇਤੀ ਸੁਧਰ ਜਾਣਾ ਅਸੰਭਵ ਸੀ। ਸੰਨ ਉੱਨੀ ਸੌ ਤੇਤੀ ਅਕਤੂਬਰ ਦੀ ਗੱਲ ਹੈ ਕਿ ਮਾਣੂਕੇ ਤੋਂ ਚੱਕਰ ਪਿੰਡ ਵੱਲ ਜਾਂਦੇ ਇੱਕ ਪੁਲਿਸ ਦੇ ਸਿਪਾਹੀ ਨੂੰ ਇੱਕ ਭਗੌੜੇ ਡਾਕੂ ਨੇ ਦਿਨ ਦਿਹਾੜੇ ਨਹਿਰ ਦੀ ਪਟੜੀ 'ਤੇ ਕਤਲ ਕਰ ਦਿੱਤਾ। ਇਸ ਦੂਸ਼ਣ 'ਤੇ ਇੱਕ ਡਾਕੂਆਂ ਨੂੰ ਪਿੰਡਾਂ ਵਿੱਚੋਂ ਬੁਲਾ ਲਿਆ। ਜਿਨ੍ਹਾਂ ਘਰਾਂ ਵਿੱਚ ਪਨਾਹ ਦਿੱਤੀ ਜਾਂਦੀ ਸੀ, ਉਹਨਾਂ ਪਿੰਡਾਂ ਨੂੰ ਜੁਰਮਾਨਾ ਪਾਇਆ ਗਿਆ। ਇਹ ਅਠਾਰਾਂ ਹਜ਼ਾਰ ਦਾ ਜੁਰਮਾਨਾ ਪਾ ਕੇ ਇੱਕ ਵਰ੍ਹੇ ਲਈ ਪੁਲਿਸ ਦੀ ਤਾਜ਼ੀਰੀ ਚੌਕੀ ਬਿਠਾਉਣ ਦਾ ਫੈਸਲਾ ਸਰਕਾਰ ਵੱਲੋਂ ਕੀਤਾ ਗਿਆ। ਇਸ ਰਕਮ 'ਚੋਂ ਡੇਢ ਹਜ਼ਾਰ ਦਾ ਜੁਰਮਾਨਾ ਝੋਰੜਾਂ ਦੇ ਹਿੱਸੇ ਦਾ ਸੀ। ਇਹਨਾਂ ਦਿਨਾਂ ਵਿੱਚ ਜਦੋਂ ਬਾਬਾ ਜੀ ਝੋਰੜੀ ਆ ਪਹੁੰਚੇ ਤਾਂ ਸੰਗਤਾਂ ਨੂੰ ਚਾਅ ਚੜ੍ਹ ਗਿਆ, ਕਿਉਂਕਿ ਉਹ ਜਾਣਦੇ ਸਨ ਕਿ ਸਾਰੇ ਦੁੱਖਾਂ ਦੇ ਇਲਾਜ ਬਾਬਾ ਜੀ ਦੇ ਕੋਲ ਹਨ, ਬਸ ਇੱਕ ਮਿਹਰ ਦੀ ਨਜ਼ਰ ਕਰ ਦੇਣ ਤਾਂ ਨਜ਼ਰੀਂ ਨਿਹਾਲ ਹੋ ਜਾਈਏ। ਉਸ ਸਮੇਂ ਬਾਬਾ ਜੀ ਅਜੋਕੇ ਠਾਠ ਦੇ ਨੇੜੇ ਜੋ ਰੇਤਲਾ ਟਿੱਬਾ ਸੀ, ਉੱਥੇ ਟਹਿਲ ਰਹੇ ਸਨ। ਇਹ ਦੋਵੇਂ ਨੰਬਰਦਾਰ ਸੁੰਦਰ ਸਿੰਘ ਤੇ ਹਰਨਾਮ ਸਿੰਘ ਸਫੇਦਪੋਸ਼ ਤੇ ਕੁਝ ਹੋਰ ਸੰਗੀ ਹਾਜ਼ਰ ਹੋਏ। ਇਹਨਾਂ ਜਦੋਂ ਜਾ ਕੇ ਮੱਥਾ ਟੇਕਿਆ ਤਾਂ ਬਾਬਾ ਜੀ ਨੇ ਇਸ ਤਰ੍ਹਾਂ ਆਉਣ ਦਾ ਕਾਰਨ ਪੁੱਛਿਆ ਤਾਂ ਬੇਨਤੀ ਕੀਤੀ, ਜੀ ਮਾਣੂਕੇ ਪਿੰਡ ਪਿੰਡਾਂ 'ਤੇ ਚੌਂਕੀ ਬੈਠੀ ਹੋਈ ਹੈ ਤੇ ਝੋਰੜਾਂ 'ਤੇ ਵੀ ਜੁਰਮਾਨਾ ਪਿਆ ਹੋਇਆ ਹੈ, ਭਾਵੇਂ ਕਸੂਰ ਸਾਡਾ ਕੋਈ ਨਹੀਂ ਹੈ। ਤਾਂ ਹੱਸ ਕੇ ਕਹਿਣ ਲੱਗੇ, ਇੱਕ ਚੌਕੀ ਜ਼ਰੂਰ ਬੈਠੇਗੀ, ਭਾਵੇਂ ਪਾਪ ਦੀ ਬੈਠੇ ਭਾਵੇਂ ਧਰਮ ਦੀ। ਪਾਪ ਦੀ ਬੈਠੇਗੀ ਤਾਂ ਵਿਹਾਰ ਵਿਗੜੇਗਾ, ਲੋਕ ਪਰਲੋਕ ਵੀ ਠੀਕ ਨਹੀਂ ਰਹਿਣਗੇ। ਧਰਮ ਦੀ ਬੈਠੇਗੀ ਤਾਂ ਵਾਹਿਗੁਰੂ ਪ੍ਰਸੰਨ ਤੇ ਕਾਰ ਵਿਹਾਰ ਵੀ ਸ਼ੁੱਧ। ਬੇਨਤੀ ਕੀਤੀ, ਜੀ ਧਰਮ ਦੀ ਬਿਠਾਓ। ਅੰਤ ਸਿੱਟਾ ਇਹ ਹੋਇਆ ਕਿ ਮਾਣੂਕੇ ਚੌਂਕੀ ਤਾਂ ਬੈਠੀ, ਪਰ ਝੋਰੜਾਂ 'ਤੇ ਜੁਰਮਾਨਾ ਮਾਫ਼ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।